ਮੈਂ ਆਪ ਜੀ ਦੇ ਸਾਹਮਣੇ ਵਿਸਾਖੀ ਦੇ ਪਵਿੱਤਰ ਤਿਉਹਾਰ ਤੇ, ਦਿਹਾੜੇ ਤੇ ਤੁਹਾਨੂੰ ਬੜੀ ਅੱਛੀ ਕਵਿਤਾ ਸੁਣਾਉਣ ਜਾ ਰਹੀ ਹਾਂ। ਬੜੇ ਹੀ ਧਿਆਨ ਦੇ ਨਾਲ ਤੇ ਬੜੇ ਚਾਅ ਦੇ ਨਾਲ ਸੁਣਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿ ਕਵਿਤਾ ਤੁਹਾਨੂੰ ਕਿਵੇਂ ਦੀ ਲੱਗੀ। ਆਓ ਜੀ ਸੁਣੀਏ ਕਵਿਤਾ। ਆਇਆ ਵਿਸਾਖੀ ਦਾ ਤਿਉਹਾਰ, ਪੱਕ ਗਈ ਵਾਢੀ ਦੀ ਫਸਲ, ਹਰ ਪਾਸੇ ਹੈ ਸੋਨੇ ਰੰਗੀ ਕਣਕ ਦੀ ਬਹਾਰ। ਲਗਾਉਂਦੀ ਲਹਿਰਾਉਂਦੀ ਫਸਲ ਦੇਖ ਕੇ ਕਿਸਾਨਾਂ ਦੇ ਚਿਹਰੇ ਤੇ ਆਈ ਹੈ ਖੁਸ਼ੀ ਦੀ ਨੁਹਾਰ। ਭੰਗੜੇ ਪਾਉਣ ਸਾਰੇ ਤੇ ਮੇਲਿਆਂ ਨੂੰ ਜਾਣ ਸਾਰੇ, ਆਇਆ ਵਿਸਾਖੀ ਦਾ ਤਿਉਹਾਰ। ਵਿਸਾਖੀ ਵਾਲੇ ਦਿਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਜਾਇਆ ਸੀ। ਅੰਮ੍ਰਿਤ ਛਕਾ ਕੇ ਸਿੰਘਾਂ ਨੂੰ ਧਰਮ ਦਾ ਪਾਠ ਪੜ੍ਹਾਇਆ ਸੀ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਵਿਸਾਖੀ ਦਾ ਧਾਰਮਿਕ ਮਹੱਤਵ ਵਧਾਇਆ ਸੀ। ਇੱਕ ਦੁਖਾਂਤ ਵੀ ਜੁੜਿਆ ਵਿਸਾਖੀ ਨਾਲ। ਅੰਗਰੇਜ਼ ਜ਼ਾਲਮ ਜਨਰਲ ਡਾਇਰ ਨੇ ਨਿਹੱਥੇ ਲੋਕਾਂ ਤੇ ਕਹਿਰ ਢਾਹਿਆ ਸੀ। ਜਲਿਆਂਵਾਲਾ ਬਾਗ ਭਰੇ ਗਵਾਹੀ ਇਸ ਹੱਤਿਆ ਕਾਂਡ ਦੀ, ਜਿੱਥੇ ਹਜ਼ਾਰਾਂ ਲੋਕਾਂ ਨੇ ਆਪਣੀਆਂ ਜਾਨਾਂ ਨੂੰ ਗਵਾਇਆ ਸੀ। ਆਓ ਕਰੀਏ ਸ਼ਹੀਦਾਂ ਨੂੰ ਯਾਦ, ਧਰਮ ਦੇ ਰਾਹ ਤੇ ਤੁਰੀਏ, ਰਲ ਕੇ ਮਨਾਈਏ ਵਿਸਾਖੀ ਦਾ ਤਿਉਹਾਰ, ਵਿਸਾਖੀ ਦਾ ਤਿਉਹਾਰ, ਵਿਸਾਖੀ ਦਾ ਤਿਉਹਾਰ।